ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਦੱਤਾਤ੍ਰੇਯਾ ਦੀ ਜਯੰਤੀ ਡੇਰਾ ਰਾਮਲੀਲ੍ਹਾ ਮੰਦਿਰ ਰਾਮਗੜ੍ਹ ਸਰਦਾਰਾਂ ਵਿਖੇ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਪਾਇਲ ਤੋਂ ਹਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ, ਦੇਖੋ ਖਾਸ ਤਸਵੀਰਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਲ ਬੈਲ ਆਈਕਨ ਤੇ ਕਲਿੱਕ ਕਰ ਲਓ। ਜੇਕਰ ਤੁਸੀਂ ਫੇਸਬੁੱਕ ਚੈਨਲ ਤੇ ਨਵੇਂ ਹੋ ਤਾਂ ਫੇਸਬੁੱਕ ਚੈਨਲ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਹਾਂਜੀ ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਖਾਲਸਾ ਜੀ, ਅੱਜ ਦੇ ਇਸ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਰਾਮਗੜ੍ਹ ਸਰਦਾਰਾਂ ਰਾਮਲੀਲਾ ਮੰਦਿਰ ਵਿਖੇ ਪਹੁੰਚੇ ਹੋ।
ਤੇ ਆਓ, ਮੈਂ ਬਹੁਤ ਧੰਨਵਾਦ ਕਰਦਾ FIVE RIVER NEWS ਵਾਲੇ ਵੀਰ ਦਾ ਤੇ ਜਿਨ੍ਹਾਂ ਨੇ ਇਹਦੀ ਆਪਣੇ ਜੋ ਸਮਾਗਮ ਹੈ ਅੱਜ ਭਗਵਾਨ ਦੱਤਾਤ੍ਰੇਯ ਮਹਾਰਾਜ ਦੀ ਅਵਤਾਰ ਦਿਹਾੜਾ ਜੋ ਮਨਾਇਆ ਜਾ ਰਿਹਾ ਮਹਾਂਪੁਰਸ਼ਾਂ ਵੱਲੋਂ, ਜੋ ਇਸ ਡੇਰੇ ਦੇ ਸੰਚਾਲਕ ਬਾਬਾ ਜੀ ਨੇ ਬੜੀ ਸ਼ਰਧਾ ਦੇ ਨਾਲ ਸੰਗਤਾਂ ਦੇ ਨਾਲ ਮਿਲ ਕੇ ਉਹਨਾਂ ਦਾ ਅਵਤਾਰ ਦਿਹਾੜਾ ਮਨਾਇਆ ਗਿਆ। ਤੇ ਇਸ ਸਮਾਗਮ ਦੇ ਵਿੱਚ ਅਨੇਕਾਂ ਮਹਾਂਪੁਰਸ਼ ਸ਼ਾਮਲ ਹੋਏ ਤੇ ਅਨੇਕਾਂ ਹੀ ਰਾਗੀ ਢਾਡੀ ਕਵੀਸ਼ਰ ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਤੇ ਆਪ ਸਾਰੀਆਂ ਸੰਗਤਾਂ ਨੇ ਆਨੰਦ ਮਾਣਿਆ ਤੇ ਭਗਵਾਨ ਦੱਤਾਤ੍ਰੇਯ ਮਹਾਰਾਜ ਦਾ ਅਵਤਾਰ ਦਿਹਾੜਾ ਬੜੀ ਸ਼ਰਧਾ ਦੇ ਨਾਲ ਨਗਰ ਰਾਮਗੜ੍ਹ ਸਰਦਾਰਾਂ ਮੰਦਿਰ ਰਾਮਲੀਲਾ ਤੇ ਪ੍ਰਬੰਧਕ ਮਹਾਂਪੁਰਸ਼ਾਂ ਵੱਲੋਂ ਬੜੀ ਸ਼ਰਧਾ ਦੇ ਨਾਲ ਇਹ ਭਗਵਾਨ ਦੱਤਾਤ੍ਰੇਯ ਮਹਾਰਾਜ ਦੀ ਅਵਤਾਰ ਦਿਹਾੜੇ ਮਨਾਏ ਗਏ ਨੇ। ਧੰਨਵਾਦ।
ਨਹੀਂ ਨਹੀਂ ਹੋਗੇ। ਅਸੀਂ ਫਿਰ ਭੋਲੂ ਨੂੰ ਕਿਹਾ, ਭੋਲੂ ਇਹ ਤਿੰਨ ਮੰਜ਼ਿਲ ਤੇ ਪੈ ਗਿਆ ਕਿਉਂਕਿ ਉਹ ਨਜ਼ਰ ਕਰ ਗਏ ਆਪਣੀ। ਬੋਲੋ ਸ੍ਰੀ ਸਤਿਗੁਰੂ ਮਹਾਰਾਜ ਕੀ ਜੈ। ਸਵਾਮੀ ਜੀ ਹਮੇਸ਼ਾ ਆਉਣ ਵਾਲੇ ਸਮੇਂ ਦੀ ਗੱਲ ਦੱਸ ਦਿੰਦੇ ਤੇ ਇੱਕ ਸਮਾਂ ਐਸਾ ਵੀ ਸੀ ਸਵਾਮੀ ਜੀਆਂ ਨੂੰ ਕਹਿ ਰਹੇ ਸੇਵਾਦਾਰੋਂ, ਭਾਈ ਇੱਕ ਇੱਥੇ ਕੰਜਰੀਆਂ ਵੀ ਨੱਚਣਗੀਆਂ, ਇਹ ਡੇਰਾ ਉਜੜੂਗਾ ਵੀ। ਉਹ ਸੋ ਕੀ ਉਹ ਸੱਤ ਹੋਏ। ਦੇਖੋ ਕਿੰਨੇ ਤਰਕਾਲਦਰਸ਼ੀ ਤੇ ਉਹ ਪਹਿਲ ਜਿਹੜਾ ਸਮਾਂ ਆਪਾਂ ਸੋਚਦੇ ਉਹਨਾਂ ਨੂੰ ਉਹ ਸਮੇਂ ਦਾ ਪਤਾ ਸੀ। ਆਪਣੇ ਡੇਰੇ ਦੇ ਅੰਦਰ ਕੀ ਕੁਛ ਨਹੀਂ ਹੋਇਆ, ਇੱਥੇ ਤੱਕ ਕਿ ਲੁੱਟਣ ਵਾਲਿਆਂ ਨੇ ਕੁਛ ਛੱਡਿਆ ਹੀ ਨਹੀਂ। ਅੱਜ ਪੈਰ ਰੱਖਣ ਨੂੰ ਤੇ ਕੋਈ ਜਗ੍ਹਾ ਐਸੀ ਚੀਜ਼ ਨਹੀਂ ਜਿਹੜੀ ਦਾ ਡੇਰੇ ਦੇ ਅੰਦਰ ਨਾ ਹੋਵੇ। ਪਰ ਉਹ ਜਾਣਦੇ ਤੇ ਆਉਣ ਵਾਲਾ ਸਮਾਂ ਕੈਸਾ ਹੋਊਗਾ। ਆਇਆ ਔਰ ਆ ਕੇ ਚਲਾ ਵੀ ਗਿਆ। ਆਪਾਂ ਅੱਜ ਕਿੰਨੇ ਠੰਡ ਹੈ, ਇੱਥੇ ਆਰਾਮ ਨਾਲ ਬੈਠੇ ਹੈਗੇ, ਕਿਉਂਕਿ ਸਵਾਮੀ ਜੀ ਕਹਿੰਦੇ ਤਾਂ ਸਾਰੀ ਮਾਇਆ ਸਵਾਮੀ ਜੀ ਦੇ ਹੀ ਕਹਿੰਦੇ ਸਾਡਾ ਤੇ ਇੱਕ ਬਹਾਨਾ ਰੱਖ ਦਿੱਤਾ, ਭਾਈ ਇਹ ਆਇਆ ਨਾਲ ਤੇ ਉਹੀ ਸਤਿਗੁਰ ਮਹਾਰਾਜ ਹੈ, ਉਹੀ ਕਰ ਰਹੇ ਹੈ, ਸਾਡਾ ਤੇ ਇੱਕ ਬਹਾਨਾ ਬਣ ਗਿਆ। ਆਏ ਔਰ ਆ ਕੇ ਅਸੀਂ ਚਲੇ ਜਾਣਾ ਹੈ। ਪਰ ਇਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਭਗਵਾਨ ਵਿਸ਼ਵਾਮਿੱਤਰ ਕਹਿ ਰਹੇ ਹੈ ਵਸ਼ਿਸ਼ਟ ਜੀ ਨੂੰ, ਇੱਕ ਜਾ ਇਕੱਠੇ ਹੋਏ ਵੇ, ਜਿਵੇਂ ਅੱਜ ਆਪਣੇ ਮਹਾਤਮਾ ਆਏ ਵੇ, ਆਪਾਂ ਸਭ ਇਕੱਠੇ ਹੈ। ਵਿਸ਼ਵਾ ਵਿਸ਼ਵਾਮਿੱਤਰ ਜੀ ਕਹਿ ਰਹੇ, ਵਸ਼ਿਸ਼ਟ ਜੀ ਅੱਜ ਕਦੇ ਵੀ ਤੁਹਾਡਾ ਚਿੱਤ ਕਰੇ ਮੇਰੀ ਕੁਟੀਆ ਤੇ ਤੁਸੀਂ ਭੋਜਨ ਪਾਣਾ, ਮੈਂ ਤੁਹਾਨੂੰ ਨਮੰਤਰ ਦੇ ਰਿਹਾ। ਹੁਣ ਨਮੰਤਰ ਦੇ ਦਿੱਤਾ। ਵਸ਼ਿਸ਼ਟ ਜੀ ਕੁਛ ਟਾਈਮ ਬੀਤਿਆ, ਸੋਚਿਆ ਵਿਸ਼ਵਾਮਿੱਤਰ ਕੋ ਮਨ ਦੇ ਵਿਚਾਰ ਕਰਕੇ ਆਪਣੇ ਵਸ਼ਿਸ਼ਟ ਵਸ਼ਿਸ਼ਟ ਜੀ ਹੁਣ ਤੁਰੇ ਜਾ ਰਹੇ ਔਰ ਵਿਸ਼ਵਾਮਿੱਤਰ ਵੀ ਬ੍ਰਹਮ ਗਿਆਨੀ ਜੀ ਉਹਨੇ ਵੀ ਤੇ ਆਪਸ ਵਿੱਚ ਪਿਆਰ ਨਾਲ ਗੱਲਬਾਤ ਕਰਦੇ ਹੈ। ਔਰ ਆਪਣੇ ਵਿਸ਼ਵਾਮਿੱਤਰ ਜੀ ਕਹਿੰਦੇ, ਵਸ਼ਿਸ਼ਟ ਜੀ ਭੋਜਨ ਤਿਆਰ ਹੈ, ਆਓ ਖਾਈਏ ਭੋਜਨ। ਹੁਣ ਵਿਸ਼ਵਾਮਿੱਤਰ ਜੀ ਭੋਜਨ ਦੇ ਰਹੇ ਹੈ। ਵਸ਼ਿਸ਼ਟ ਜੀ ਵਸ਼ਿਸ਼ਟ ਇੰਨੇ ਪਿਆਰ ਨਾਲ ਇੰਨੇ ਖੁਸ਼ ਹੋ ਕੇ ਭੋਜਨ ਖਾ ਰਹੇ ਹੈ, ਇਸ ਤਰ੍ਹਾਂ ਤਾਂ ਮੈਂ ਕਦੀ ਕਿਸੇ ਨੂੰ ਦੇਖਿਆ ਹੀ ਨਹੀਂ ਹੈਗਾ। ਜਦ ਭੋਜਨ ਖਾ ਲਿਆ, ਹੋ ਗਿਆ ਸਾਰਾ, ਹੱਥ ਧਵਾਤੇ। ਹੁਣ ਵਿਸ਼ਵਾਮਿੱਤਰ ਦੇ ਅੰਦਰ ਦਇਆ ਦਾ ਭਾਵ ਜਾਗਿਆ, ਕੁਛ ਨਾ ਕੁਛ ਤੇ ਦਵਾਂ, ਖਾਲੀ ਨਹੀਂ ਮੋੜਨਾ, ਭੋਜਨ ਤੇ ਖਵਾ ਦਿੱਤਾ। ਤੇ ਹੁਣ ਵਿਸ਼ਵਾਮਿੱਤਰ ਜੀ ਕਹਿ ਰਹੇ, ਮੈਂ ਤੀਹ ਹਜ਼ਾਰ ਵਰਸ ਦੀ ਆਪਣੀ ਤਪੱਸਿਆ ਦਾ ਫਲ ਵਸ਼ਿਸ਼ਟ ਜੀ ਤੁਹਾਨੂੰ ਦੇ ਦਿੱਤਾ। ਠੀਕ ਹੈ। ਫਿਰ ਮਨ ਦੇ ਵਿੱਚ ਅਜੇ ਹੀ ਨਹੀਂ, ਹਜੇ ਕੁਛ ਨਹੀਂ, ਇਹਦੇ ਨਾਲ ਕੁਛ ਨਹੀਂ ਖੁਸ਼ੀ ਹੋਈ, ਤੀਹ ਹਜ਼ਾਰ ਦਾ ਹੋਰ ਦੇ ਦਿੱਤਾ ਫਲ। ਜਿਹਦਾ ਟਕਾ ਨਹੀਂ ਸੋਚਿਆ, ਹੁਣ ਪੂਰਾ ਅਠਾਸੀ ਹਜ਼ਾਰ ਤਪੱਸਿਆ ਦਾ ਫਲ ਵਸ਼ਿਸ਼ਟ ਜੀ ਨੂੰ ਦੇ ਦਿੱਤਾ। ਜਦ ਤਿੰਨ ਬਚਨ ਪੂਰੇ ਹੋ ਗਏ, ਵਸ਼ਿਸ਼ਟ ਜੀ ਵੀ ਸੋਚ ਰਹੇ ਆ, ਜਦ ਇੰਨੇ ਅਠਾਸੀ ਹਜ਼ਾਰ ਵਰਸ ਦਾ ਤਪੱਸਿਆ ਦਾ ਫਲ ਮੈਨੂੰ ਰੋਟੀ ਖਾਣ ਤੇ ਦਿੱਤਾ, ਹੁਣ ਮੈਂ ਵੀ ਇਹਨੂੰ ਕੁਛ ਦਵਾਂ।
ਇੱਕ ਮਿੰਟ ਥੋੜਾ ਸਾਈਡ।
ਆਪੇ ਆ ਜਾਣਗੇ।
ਪ੍ਰਸ਼ਾਦਾ ਛਕਣ ਲੱਗਦੇ ਹੋ? ਕਾਹਲੀ ਆ।
ਬਾਬਾ ਜੀ।